ਅਠਾਰਾਂ ਕੈਰਟ ਹਲਦੀ।
ਮੈਨੂੰ ਲੱਗਾ ਕਿ ਤੁਸੀਂ ਕਹੋਗੇ ਵੀ ਅਠਾਰਾਂ ਕੈਰਟ ਗੋਲਡ ਆਉਂਦਾ।
ਆ ਗੋਲਡ, ਗੋਲਡ ਦਾ ਪਿਓਰ ਆਉਂਦਾ ਵੀ ਨਹੀਂ, ਹਲਦੀ ਆਉਂਦੀ ਹੈ। ਜਿਹੜੀ ਅਠਾਰਾਂ ਕੈਰਟ ਹਲਦੀ ਹੈ ਨਾ ਜੀ, ਉਹਦੀ ਖੁਸ਼ਬੂ ਤੁਹਾਨੂੰ ਦੱਸ ਦਿੰਦੀ ਆ ਵੀ ਇਹ ਹਲਦੀ ਕਮਾਲ ਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹਨੂੰ ਨਾ ਜੀ, ਇਹ ਇੰਨੀ ਕੁ ਹਲਦੀ ਜਿਹੜੀ ਆ, ਵੱਧ ਤੋਂ ਵੱਧ ਚਮਚ ਦਾ ਤੀਜਾ ਹਿੱਸਾ।
ਠੀਕ ਹੈ ਜੀ।
ਇਹ ਹਲਦੀ ਤੁਸੀਂ ਇੱਦਾਂ ਦੁੱਧ 'ਚ ਪਾ ਲੈਣੀ ਆ, ਦੁੱਧ ਨੂੰ ਗਰਮ ਕਰਕੇ ਉਬਾਲ ਕੇ ਥੱਲੇ ਲਾ ਲਓ, ਉਹਦੇ ਵਿੱਚ ਪਾਓ, ਉਬਾਲ ਕੇ ਥੱਲੇ ਲਾ ਲਓ, ਫਿਰ ਵਿੱਚ ਪਾਓ।
ਠੀਕ ਹੈ।
ਇਹ ਧਿਆਨ ਰੱਖਿਓ, ਨਹੀਂ ਐਵੇਂ ਫੋਨ ਕਰਕੇ ਪੁੱਛਦੇ ਰਹਿੰਦੇ ਹੋ ਵੀ ਗੋਇਲ ਸਾਹਿਬ ਉਹਨੂੰ ਵਿੱਚ ਉਬਾਲਣਾ, ਵਿੱਚ ਕੁਛ ਨਹੀਂ ਕਰਨਾ। ਦੁੱਧ ਗਰਮ ਗਰਮ ਲੈਣਾ, ਉਹ 'ਚ ਹਲਦੀ ਘੋਲ ਕੇ, ਜੇ ਤਾਂ ਤੁਹਾਨੂੰ ਸ਼ੂਗਰ ਹੈ ਫਿਰ ਤਾਂ ਮਿਸ਼ਰੀ ਪਾ ਲਓ, ਧਾਗੇ ਵਾਲੀ ਪੀਸ ਕੇ ਰੱਖੋ, ਜਾਂ ਗੁੜ ਪਾ ਲਓ, ਜਾਂ ਨਹੀਂ ਵੀ ਪਾਓਗੇ ਤਾਂ ਵੀ ਕੋਈ ਗੱਲ ਨਹੀਂ। ਔਰ ਜੇ ਨਹੀਂ ਸ਼ੂਗਰ ਤਾਂ ਆਪਦੇ ਹਿਸਾਬ ਨਾਲ ਜਿਹੜਾ ਵੀ ਮਿੱਠਾ ਪਾਉਣਾ ਪਾ ਸਕਦੇ ਹੋ। ਲੇਕਿਨ ਇਹਨੂੰ ਰਾਤ ਨੂੰ ਇੱਕ ਗਲਾਸ ਪੀਣ ਦੀ ਆਦਤ ਪਾ ਲਓ, ਅੱਧਾ ਗਲਾਸ ਆਪਦੇ ਬੱਚੇ ਨੂੰ ਪੀਣ ਦੀ ਆਦਤ ਪਾ ਦਿਓ। ਕਿਸੇ ਜਿੰਮ 'ਚ ਜਾ ਕੇ ਪ੍ਰੋਟੀਨ, ਵੇ ਪ੍ਰੋਟੀਨ ਖਾਣ ਦੀ ਜ਼ਰੂਰਤ ਨਹੀਂ ਪੈਂਦੀ ਸਾਰੀ ਉਮਰ।